ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਦਾ ਖਾਲਸਾ ਜਿਹਦਾ ਫੈਸਲਾ ਅਟਲ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੁਲਦੀਪ ਸਿੰਘ ਗੜਗੰਝ 6 ਜੂ ਨੂੰ ਕੌਮਨ ਸੰਦੇਸ਼ ਤੇ ਹੋਵੇਗੇ ਤਾਂ ਹੋਵੇਗਾ ਟਕਰਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਮੀਤੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਨਨੀ ਨੇ ਕਿਹਾ ਕਿ ਉਹਨਾਂ ਦੀ ਜਦ ਕੀ ਸ਼੍ਰੋਮਣੀ ਗੁਰਦਾਰਾ ਪੰਦਰ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਉਹਨਾਂ ਦੀ ਮੀਟਿੰਗ ਵਧੀਆ ਮਾਹੌਲ ਵਿੱਚ ਹੋਈ ਹੈ ਜਲਦ ਹੀ ਇਸ ਦਾ ਹੱਲ ਕੱਢ ਲਿਆ ਜਾਏਗਾ ਜਦਕਿ ਦੂਜੇ ਪਾਸੇ ਦਮਦਮੀ ਤਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਘਾਂ ਜੀ ਕੋਮਿਊਨਿਸ ਸੰਦੇਸ਼ ਦੇਣਗੇ ਤਾਂ ਉੱਤੇ ਟਕਰਾ ਹੋਵੇਗਾ ਸਾਹਿਬ ਜੀ ਕਿ ਹਰ ਸਾਲ ਦੀ ਤਰ੍ਹਾਂ ਇਹ ਸ਼ਹੀਦਾਂ ਨੂੰ ਸਲਮਾਨਤ ਕੀਤਾ ਜਾਂਦਾ ਹੈ ਪਾਜੀ ਮਾਈਕ ਅੱਕੇ ਕਰਾਓ ਖਾਟ ਪਾਟ ਸਾਹਿਬ ਦੇ ਤੋਲ ਪਾਏ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵੋਤਮ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਧੇ ਆ ਤੇ ਇੱਕ ਧੜੇ ਦੀ ਚੋਣ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਕਾਲੀਦਲ ਕਰਦੇ ਆ ਪਰ ਪ੍ਰਧਾਨ ਜਿਹਲੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜੈਂਟੇਸ਼ਨ ਕਰਦਾ ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਬੱਲ ਪਕੜੀ ਦੇ ਵਿੱਚ ਵੀ ਲੇਕਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦਮਦਮੀ ਟਕਸਾਲ ਦੇ ਸਤਕਾਰਯੋਗ ਸਾਡੇ ਮੁਖੀ ਸ਼ੰਤ ਬਾਬਾ ਹਰਨਾਮ ਸਿੰਘ ਜੀ ਪਿੰਡਰਾਵਾਲੀ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸ ਲਈ ਗੜਗੱਜ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮर्यादा ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇ ਬਾਕੀ ਨਾਲ ਚੱਕੇ ਹੋਰ ਜਥੇਬੰਦੀਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਤੇ ਇਸ ਕਰਕੇ ਬਾਬਾ ਜੀ ਵੱਲੋਂ ਸਿਗਾ ਵੀ ਇਹ ਸੰਦੇਸ਼ਣ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦੇਣ ਸੋ ਅਸੀਂ ਅੱਜ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕਦੇ ਵੀ ਦੰਦਮਈ ਟਕਸਾਲ ਨਾਲ ਟਕਰਾਅ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਉਣਾ ਹੀ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਡੀਆਂ ਕੀਤੀਆਂ ਅਸੀਂ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਕਿ ਕਿਸੇ ਨਾ ਕਿਸੇ ਹੱਲ ਨੂੰ ਉਹਦੇ ਵਿੱਚੋਂ ਨਿਕਲ ਜਾ ਹੱਲ ਨਿਕਲ ਜਾਊਗਾ ਪਰ ਮੈਂ ਪੰਥ ਨੂੰ ਸਮੂਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ ਪਰ ਆ ਜਿਹੜੇ ਕਲਮ ਦੀ ਲਿਖੇ ਅੱਖਰੇ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਦੰਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥੋਂ ਵਰਸਾਈ ਸੀ ਕਈ ਵਾਰੀ ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਦੂਰੀਆਂ ਨੂੰ ਪਾੜਿਆਂ ਨੂੰ ਵਧਾਓ ਨਾ ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਟ ਦਾ ਜਿਹੜਾ ਜ਼ਖਮ ਭਰ ਜਾਂਦਾ ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੁਛੀ ਕਰਨ ਦਾ ਯਤਨ ਕਰ ਰਹੇ ਆ ਇਹ ਮੈਂ ਸਾਹਮਣਾ ਸ਼ਹੀਦ ਦੀ ਸਮਾਗਮ ਹੈ ਤੇ ਸ਼ਹੀਦ ਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਵਰ ਫੌਜਾਂ ਨੇ ਸ਼੍ਰੀ ਅਕਾਲ ਤਖਤ ਆ ਕੇ ਪਹਿ ਟੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਕੋ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ ਇੱਕ ਵੱਡਾ ਸਰੂਪ ਹਰ ਕੀ ਪੌੜੀ ਉਹ ਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਦੇ ਵਿਖੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ ਤੇ ਮਰਦੇ ਮਜਾਹਿਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਦੇ ਵਿੱਚ ਤਖਤ ਸਾਡੀ ਸਰਕਾਰ ਜਫੇਬੰਦੀ ਆ ਜਿਹਨੇ ਬਹੁਤ ਵੱਡਾ ਗੁਰੂ ਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਅਸ਼ੋਰੈਂਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨੇ ਤਕਦਾਸ਼ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਬੋ ਜੀ ਦਾ ਬੈਠ ਕੇ ਹੱਲ ਕੱਢੀਏ ਤੇ ਬਾਬਾ ਜੀ ਦੇ ਵੱਲੋਂ ਵੀ ਭਰੋਸਾ ਤੇ ਮੈਂ ਵੀ ਦਿੰਨਾ ਵੇ ਅਸੀਂ ਕੋਈ ਨਾ ਕੋਈ ਦਾ ਜਿਹੜਾ ਹਾਲ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਇੱਕ ਦੋ ਦਿਨ ਦਿਨ ਤਾਂ ਕਬੇ ਤਿੰਨੇ ਹੀ ਰਹਿ ਗਏ ਅੱਜ ਦੋ ਤਰੀਕ ਹੋ ਗਏ ਤਿੰਨ ਚਾਰ ਪੰਜ ਦਿਨ ਰਹਿ ਗਏ ਤਿੰਨ ਦਿਨ ਰਹਿ ਗਏ ਤੇ ਹੱਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜ਼ਰੂਰ ਨਿਕਲੇ ਸਰਨਾਂ ਸਭਾ ਅੱਜ ਬੜੀ ਵੱਡੀ ਆਸ ਸੀ ਕਿ ਅੱਜ ਦੁਨੀਆ ਤੇ ਪਹੁੰਚੀ ਹੋਊ ਪੂਰਾ ਵਕਤ ਤੁਸੀਂ ਨਾਲ ਲੱਗ ਕੇ ਆਏ ਹੋ ਤੇ ਅੱਜ ਕੋਈ ਡਿਸੀਜਨ ਲਾਗਿਆ ਜਾਏਗਾ ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ ਸढ़ेਢੇ ਘੰਟਾ ਹੋਈ ਆ ਤੇ ਗੱਲਾਂ ਚੋ ਵਿੱਚ ਲੈ ਗੱਲ ਆਪਾਂ ਤੋੜਦੇ ਆ ਇੱਕ ਦੋ ਇਹਨਾਂ ਤੇ ਫਿਰ ਕੋਈ ਨਾ ਕੋ ਦਾ ਹੱਲ ਤਾਂ ਨਿਕਲਦਾ ਹੀ ਆ ਇੱਕਦਮ ਕਈਆਂ ਗੱਲਾਂ ਦੇ ਹੱਲ ਨਹੀਂ ਨਿਕਲਦੇ ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਆ ਤੇ ਕੋਈ ਨਹੀਂ ਉਹ ਤਾਂ ਕਹਾ ਵੀ ਹੁਣ ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰਾਜ ਹੋਈ ਆ ਉਹ ਗਾਂ ਤੋੜ ਕੇ ਕੋਈ ਨਾ ਹੱਲ ਕੱਢਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰ ਉਨਾ ਦੇ ਨਾਲ ਅਬਜੈਕਟਿਵ ਦੇ ਮੈਂਬਰ ਸਹਿਬਾਨ ਵਿਸ਼ੇਸ਼ ਤੌਰ ਤੇ ਗਮਦਵੀ ਪਿਕਸਾਲ ਦੇ ਹੈੱਡ ਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮੱਤਾ ਵਿਖੇ ਪਹੁੰਚੇ ਆ ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੀਓ ਆਇਆਂ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਦੂਸਰਾ ਜੋ ਪੰਥ ਵਿੱਚ ਵੱਡਾ ਮਸਲਾ ਇਸ ਵਕਤ ਬਣਿਆ ਹੋਇਆ ਪਹਿਲੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੇ ਜੂਨ 84 ਦੇ ਕੱਲੂ ਘਾਰੇ ਦੀ ਇਹ 41ਵੇਂ ਬਰੇ ਗੰਢ ਆਪਾਂ ਮਨਾ ਰਹੇ। ਉਹ ਸ਼ਲੋਕ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸੇ ਬਰੇ ਗੰਢ ਦੇ ਮੌਕੇ ਤੇ ਬਿਨਾ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਕੱਲੂ ਘਾਰੇ ਪ੍ਰਤੀ ਬਹੁਤ ਗਲਤ ਮੈਸੇਜ ਦੇਣ ਦਾ ਜਸ਼ਨ ਕਰਦੇ ਆ। ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ ਇਸ ਥੱਲੂ ਘਰੇ ਦੇ ਸਮਾਗਮ ਨੂੰ ਬਹੁਤ ਵੱਡੀ ਢਾਹ ਲੱਗਦੀ ਹੈ ਮੈਂ ਸਮੁੱਚੀ ਅਗਜੈਕਟਿਵ ਨੂੰ ਪ੍ਰਧਾਨ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਡਾ ਜਥੇਦਾਰ ਸਿਦੀ ਅਕਾਲ ਤੱਕ ਸਭ ਸੰਦੇਸ਼ ਦੇਵੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਥੇਦਾਰ ਕੌਣ ਹੋਣਾ ਚਾਹੀਦਾ ਹੈ ਜਿਹੜਾ ਕੌਮ ਨੇ ਸਰਪ੍ਰਹੰਤ ਕਰਕੇ ਜਿਹਨੂੰ ਮਾਨਤਾ ਦਿੱਤੀ ਹੋਵੇ ਜਥੇਦਾਰ ਪਹਿਲਾਂ ਮਿਸ਼ਰਮਣੀ ਕਮੇਟੀ ਲਾਉਂਦੀ ਹੈ ਉਹਨਾਂ ਨੂੰ ਸੇਵਾ ਮੁਕਤ ਕਰਦੀ ਹੈ ਅੱਗੇ ਵੀ ਸ਼੍ਰੋਮਣੀ ਕਮੇਟੀ ਨੇ ਲਾਉਣੇ ਆ ਸੇਵਾ ਮੁਕਤੀ ਸ਼੍ਰੋਮਣੀ ਕਮੇਟੀ ਨੇ ਕਰਨੇ ਆ ਅਸੀਂ ਇਹਨਾਂ ਦਾ ਸਹਿਯੋਗ ਦੇਣਾ ਇਸ ਕਰਕੇ ਗੈਨੀ ਕੁਲਦੀਪ ਸਿੰਘ ਗੜਗੱਜ ਕੌਮ ਦਾ ਸਰਪ੍ਰਸਤ ਜਥੇਦਾਰ ਨਹੀਂ ਔਰ ਨਾ ਕੌਮ ਦੀਆਂ ਜਥੇਬੰਦੀਆਂ ਨੇ ਨਾ ਸੰਤ ਸਮਾਜ ਨੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਕੌਮ ਦੀਆਂ ਬਹੁਤੀਆਂ ਸੰਗਰਸ਼ੀਲ ਜਥੇਬੰਦੀਆਂ ਨੇ ਜਾਂ ਸ਼ਹੀਦ ਪ੍ਰਵਾਧਾ ਨੇ ਉਹਨੂੰ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ ਦੇ ਆਪਾਂ ਇਹ ਕਹੀਏ ਕਿ ਜਬਰੀ ਉਹਦੀ ਮਾਨਤਾ ਅਸੀਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕੁਝ ਲੋਕ ਜੇ ਸੋਚਦੇ ਹੋਣਗੇ ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਕੌਮ ਦੇ ਵਿੱਚ ਜਥੇਦਾਰ ਨੂੰ ਸਰਪ੍ਰਬੰਧਕ ਹੋਣ ਵਾਸਤੇ ਬਹੁਤ ਵੱਡੀ ਮੁਸ਼ਕਲ ਕਰਨੀ ਪੈਂਦੀ ਹੈ ਔਰ ਉਹਦੇ ਨਿਯਮ ਆ ਉਹਦੇ اصول ਆ ਕਿ ਜਥੇਦਾਰ ਸਰਪ੍ਰਬੰਧਕ ਕਿਵੇਂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਛ ਵਿੱਚੋਂ ਯੋਗ ਸ਼ਖਸੀਅਤ ਦੀ ਭਾਲ ਕਰਕੇ ਅਜੈਕਟਿਵ ਕਮੇਟੀ ਉਸ ਦੇ ਨਾਮ ਦਾ ਐਲਾਨ ਕਰਦੀ ਹੈ ਫਿਰ ਸਮੁਤੀਆਂ ਸਿੱਖ ਜਥੇਬੰਦੀਆਂ ਸਿੰਘ ਸੁਭਾਵਾ ਸਿੱਖ ਸੰਪਰਦਾਵਾਂ ਸੰਤ ਮਹਾਪੁਰਖ ਸੰਤ ਸਮਾਜ ਔਰ ਸਾਰੇ ਪੰਥ ਦੇ ਅੰਗ ਜਿਹੜੇ ਮਿਲ ਕੇ ਉਸ ਦੇ ਨਾਮ ਤੇ ਸਹਿਮਤੀ ਦੇ ਕੇ ਉਸ ਤੋਂ ਉਪਰੰਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਸਾਰਿਆਂ ਦੀ ਹਾਜ਼ਰੀ ਵਿੱਚ ਉਹਦੀ ਤਾਜ ਪੋਸ਼ੀ ਦੇ ਉੱਤੇ ਮੋਹਰ ਲਾਈ ਜਾਂਦੀ ਹੈ ਇਹ ਕੁਝ ਤਾਂ ਹੋਇਆ ਹੀ ਨੇ ਕਿ ਅਨੀ ਕਲਦੀਪ ਸਿੰਘ ਗੜਗਾਜ ਖੁਦ ਕਈ ਮਰਿਆਦਾਵਾਂ ਦੀ ਉਲੰਘਣਾ ਦੇ ਖੁਦ ਦੋਸ਼ੀ ਆ ਕਿਉਂਕਿ ਤਖਸਿਲ ਕੇਸਕਰ ਸਾਹਿਬ ਦੇ ਤੋਂ ਉਹਨਾਂ ਦੀ ਨੁਕਤੀ ਉਹਨਾਂ ਨੇ ਆਪਣੀ ਮੈਂ ਤਾਂ ਸਾਨੂੰ ਤਾਂ یوں ਲੱਗਾ ਜਿਵੇਂ ਇੱਕ ਵਿਅਕਤੀ ਆਪਣੀ ਨੁਕਤੀ ਆਪ ਹੀ ਕਰਾ ਰਿਹਾ ਹੋਵੇ ਔਰ ਜਿਸ ਢੰਗ ਨਾਲ ਕੀਤੀ ਗਈ ਉਹਦੇ ਨਾਲ ਮਰਿਆਦਾ ਦਾ ਉਲੰਘਣ ਹੋਇਆ ਜਥੇਦਾਰਾਂ ਦੀਆਂ ਪਦਵੀਆਂ ਦਾ ਵੀ અપਮਾਨ ਹੋਇਆ ਤਖਤਾਂ ਦਾ ਵੀ અપਮਾਨ ਹੋਇਆ ਇਸ ਕਰਕੇ ਇਸ ਲਈ ਕੌਮ ਦੇ ਵਿੱਚ ਵੱਡਾ ਟਕਰਾਅ ਬਣਿਆ ਹੋਇਆ। ਅਸੀਂ ਸ਼੍ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੌਮ ਦੇ ਲਈ ਇਹ ਬੜਾ ਸੰਕਟ ਭੜਿਆ ਸਮਾਂ ਕੌਮ ਲਈ ਸਰਪ੍ਰਸਤ ਜਥੇਦਾਰ ਸ਼੍ਰੀ ਹਾਲਤਖਸਰ ਤੇ ਲਾਇਆ ਜਾਣਾ ਬੜਾ ਜ਼ਰੂਰੀ ਹੈ। ਔਰ ਇਸ ਦੇ ਨਾਲ ਨਾਲ ਜੋ ਕੌਮ ਦੇ ਵਿੱਚ ਦੁਬਧਾ ਬਣੀ ਹੋਈ ਹੈ ਉਸ ਨੂੰ ਦੂਰ ਕਰਨਾ ਬੜਾ ਜ਼ਰੂਰੀ ਹੈ। ਔਰ 6 ਜੂਨ 1983 ਦੇ ਕੋ ਲੋਕਾਰੇ ਦੇ ਸਮਾਗਮ ਤੇ ਕੋਈ ਟਕਰਾਅ ਨਾ ਬਣੇ ਇਸ ਲਈ ਅਸੀਂ ਵੀ ਇਸ ਵਿੱਚ ਪੂਰਨ ਰੂਪ ਦੇ ਵਿੱਚ ਹਮੇ ਹੀ ਆ ਮਦਈ ਹੈ ਕਿ ਉਹ ਬੜੀ ਸ਼ਾਂਤੀ ਦੇ ਨਾਲ ਭੈ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ ਪਰ ਅਗਰ ਜੋ ਪ੍ਰਮਾਨਤ ਨਹੀਂ ਫੌਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦੰਦਾ ਫਿਰ ਤੁਹਾਡੇ ਖਿਆਲ ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ ਕਦੇ ਵੀ ਨਹੀਂ ਉਹਦਾ ਵਿਰੋਧ ਹੋਣਾ ਹੀ ਹੋਣਾ ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ ਉਹਦੇ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਸ੍ਰੀ ਅਕਾਲ ਤਖਬ ਦੀ ਦੋਤੇ ਸਰਪ੍ਰਾਨਤ ਜਥੇਦਾਰ ਹੀ ਸੰਦੇਸ਼ ਦੇ ਸਕਦਾ ਸਰਪ੍ਰਾਨਤ ਜਥੇਦਾਰ ਹੀ ਕੌਮ ਦੀ ਅਗਵਾਈ ਕਰ ਸਕਦਾ ਗਿਆਨੀ ਕਲਦੀਪ ਸਿੰਘ ਗੜਗੱਜ ਸਰਪ੍ਰਾਨਤ ਜਥੇਦਾਰ ਨੇ ਇਸ ਕਰਕੇ ਉਹਨਾਂ ਦਾ ਸੰਦੇਸ਼ ਅਗਰ ਉਹ ਸੰਦੇਸ਼ ਉੱਥੇ ਦੰਦੇ ਆ ਫਿਰ ਉੱਥੇ ਜਰੂਰ ਮਾਹੌਲ ਖਰਾਬ ਹੋਏ ਪਰ ਅਸੀਂ ਯਤਨ ਵਿੱਚ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਅਸੀਂ ਅਪੀਲ ਕੀਤੀ ਹੈ ਇਹਨਾਂ ਨੂੰ ਔਰ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਮਾਂ ਦਿਨਾਂ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਸਾਡੇ ਨਾਲ ਮੇਡਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਸਾਰਥਕ ਹੱਲ ਕੱਢਾਂਗੇ ਅਗਰ ਇਹਦਾ ਸਾਰਥਕ ਹੱਲ ਨਿਕਲਦਾ ਉਹ ਕੌਮ ਲਈ ਬਹੁਤ ਵੱਡੀ ਤਸੱਲੀ ਬਖਸ਼ ਗੱਲ ਹੋਏਗੀ ਔਰ ਉਸਲੀ ਕੌਮ ਇਹਨਾਂ ਦਾ ਧੰਨਵਾਦ ਵੀ ਕਰੇਗੀ ਔਰ ਕੌਮ ਇਹਨਾਂ ਦਾ ਸਜੋ